ਬਸ, ਬਸ। ਠੀਕ ਹੈ।
ਆਜੋ ਸਰਪੰਚ ਸਾਹਿਬ ਤੁਸੀਂ।
ਮੈਮ, ਦੱਸੋ ਥੋੜਾ ਜਿਹਾ, ਅੱਜ ਵੋਟ ਪੋਲ ਕੀਤੀ ਹੈ, ਦੱਸੋ ਕੀ ਕਹਿਣਾ ਚਾਹੁੰਦੇ ਜੀ?
ਇਹ ਜਿਹੜਾ ਸਾਡਾ ਵੋਟ ਪਾਉਣ ਦਾ ਸਾਡਾ ਹੱਕ ਹੈ, ਜਿਹੜਾ ਕਿ ਸਾਨੂੰ ਸਾਡੇ ਸੰਵਿਧਾਨ ਨੇ ਦਿੱਤਾ ਹੈ, ਉਹਦੀ ਅੱਜ ਅਸੀਂ ਵਰਤੋਂ ਕੀਤੀ ਹੈ। ਔਰ ਮੈਨੂੰ ਲੱਗਦਾ ਹੈ ਕਿ ਇੱਥੇ ਖਾਸ ਤੌਰ ਤੇ ਗੁਰਦਾਸਪੁਰ 'ਚ ਬੜੀ ਲੋੜ ਹੈ। ਪਿਛਲੇ 25 ਸਾਲ ਸਾਨੂੰ ਕੋਈ ਇੱਥੋਂ ਦਾ ਰਹਿਣ ਵਾਲਾ ਐਮਪੀ ਨਹੀਂ ਮਿਲ ਸਕਿਆ, ਜਿਹੜੀ ਕਿ ਸਾਡੀ ਗੱਲ ਜਿਹੜੀ ਹੈ ਦਿੱਲੀ ਲੋਕ ਸਭਾ ਦੇ ਵਿੱਚ ਲੈ ਕੇ ਜਾਏ। 25 ਸਾਲ ਅਸੀਂ ਉਹਨਾਂ ਨੂੰ ਚੁਣਦੇ ਰਹੇ ਕਿ ਜਿਹੜੇ ਕਿ ਬੰਬੇ ਦੇ ਰਹਿਣ ਵਾਲੇ ਸੀ, ਜਿਨ੍ਹਾਂ ਨੂੰ ਇਸ ਇਲਾਕੇ ਦੇ ਬਾਰੇ 'ਚ ਕੋਈ ਵੀ ਜਾਣਕਾਰੀ ਨਹੀਂ ਸੀ। ਸੋ ਸਾਡਾ ਇਲਾਕਾ ਬਹੁਤ ਪਿੱਛੇ ਚਲਾ ਗਿਆ। ਇੱਥੇ ਵੀ ਬਹੁਤ ਸਹੂਲਤਾਂ ਦੀ ਬਹੁਤ ਜ਼ਰੂਰਤਾਂ ਨੇ, ਲੇਕਿਨ ਅੱਜ ਮੈਨੂੰ ਖੁਸ਼ੀ ਹੈ ਕਿ ਅੱਜ ਮੌਕਾ ਹੈ ਕਿ ਲੋਕਾਂ ਨੇ ਇਸ ਗੱਲ ਨੂੰ ਰਿਅਲਾਈਜ਼ ਕਰ ਲਿਆ ਔਰ ਅਵੇਅਰਨੈਸ ਵੀ ਲੋਕਾਂ 'ਚ ਬਹੁਤ ਆ ਚੁੱਕੀ ਹੈ ਕਿ ਸਾਨੂੰ ਆਪਣੇ ਇਲਾਕੇ ਦਾ ਹੀ ਕੈਂਡੀਡੇਟ ਨੂੰ ਤਰਜੀਹ ਦੇਣੀ ਚਾਹੀਦੀ ਹੈ। ਔਰ ਕਾਂਗਰਸ ਦੇ ਕੈਂਡੀਡੇਟ ਸੁਖਜਿੰਦਰ ਸਿੰਘ ਰੰਧਾਵਾ ਜੀ ਨੇ, ਜਿਨ੍ਹਾਂ ਦੇ ਬੜੇ ਬੇਧੜਕ ਲੀਡਰ ਨੇ, ਨਿਡਰ ਲੀਡਰ ਨੇ ਔਰ ਆਪਣੀ ਗੱਲ ਜਿਹੜੀ ਹੈ ਬਹੁਤ ਬੇਬਾਕੀ ਦੇ ਨਾਲ ਕਰਦੇ ਨੇ। ਔਰ ਸਾਨੂੰ ਬਹੁਤ ਆਸਾਂ ਉਮੀਦਾਂ ਨੇ ਕਿ ਕਾਂਗਰਸ ਦੇ ਕੈਂਡੀਡੇਟ ਲੋਕ ਸਭਾ 'ਚ ਜਾ ਕੇ ਆਪਣੇ ਇਲਾਕੇ ਦੀ ਗੱਲ ਵੀ ਕਰਨਗੇ ਔਰ ਇੱਥੋਂ ਵਾਸਤੇ ਕੋਈ ਨਵਾਂ ਪ੍ਰੋਜੈਕਟ, ਬੇਰੋਜ਼ਗਾਰਾਂ ਦੀ ਜਿਹੜੀ ਪ੍ਰੋਬਲਮ ਹੈ ਉਹਨੂੰ, ਔਰ ਵੀ ਜਿਹੜੀ ਹੈ ਇੱਥੇ ਮੈਡੀਕਲ ਕਾਲਜ ਦੀ ਕਮੀ ਹੈ ਉਹਨੂੰ ਵੀ ਪੂਰਾ ਕਰਨਗੇ। ਅਸੀਂ ਬਹੁਤ ਆਸਾਂ ਤੇ ਉਮੀਦਾਂ ਦੇ ਨਾਲ ਉਹਨਾਂ ਨੂੰ ਆਪਣਾ ਲੋਕ ਸਭਾ ਦੇ ਰੂਪ 'ਚ ਦੇਖਣਾ ਚਾਹੁੰਦੇ ਹਾਂ।
ਡਾਕਟਰ ਪਰਿਵਾਰ ਸਮੇਤ ਵੋਟ ਪਾਉਣ ਵਾਸਤੇ ਆਏ ਹੋ, ਕੀ ਕਹਿਣਾ?
ਅੱਜ ਇੰਡੀਆ ਨੂੰ ਤੁਹਾਨੂੰ ਪਤਾ ਹੀ ਹੈ, ਕਿਹਾ ਗਿਆ ਮਦਰ ਆਫ ਡੈਮੋਕ੍ਰੇਸੀ, ਬਹੁਤ ਵੱਡਾ ਲੋਕਤੰਤਰ ਹੈ ਇੰਡੀਆ ਦਾ। ਉਸ ਦਾ ਅੱਜ ਬੜਾ ਪਰਵ ਹੈ ਕਿ ਪਿਛਲੀ ਪਾਰਲੀਮੈਂਟ ਦਾ ਟਾਈਮ ਖਤਮ ਹੋ ਰਿਹਾ ਤੇ ਨਵੀਂ ਅਸੀਂ ਸਿਲੈਕਟ ਕਰਨੀ ਹੈ। ਅੱਜ ਉਹ VOTING ਹੈ ਤੇ ਮੈਂ ਪਰਿਵਾਰ ਸਮੇਤ ਵੋਟ ਕਾਸਟ ਕਰਨ ਵਾਸਤੇ ਆਇਆ, ਇਸ ਆਸ ਉਮੀਦ ਨਾਲ ਕਿ ਇਸ ਵਾਰ ਕੈਂਡੀਡੇਟ ਸਾਡਾ ਬਹੁਤ ਬੜੀਆ ਔਰ ਲੋਕਲ ਕੈਂਡੀਡੇਟ ਹੈ, ਨਿਧੜਕ ਔਰ ਦਬੰਗ ਲੀਡਰ ਹੈ। ਗੁਰਦਾਸਪੁਰ ਦੀ ਜਿਹੜੀ ਜਨਤਾ ਆ, ਇਹ ਫਤਵਾ ਕਾਂਗਰਸ ਦੇ ਹੱਕ 'ਚ ਦੇਗੀ ਔਰ ਇਹ ਕਾਂਗਰਸ ਵਾਸਤੇ ਇੱਕ ਬਹੁਤ